ਜੈ ਸ਼੍ਰੀ ਰਾਮ ਲੀਲਾ ਪਰਿਵਾਰ ਸੁਸਾਇਟੀ ਰਜਿਸਟਰ ਰਾਜਪੁਰਾ ਦੇ ਪ੍ਰਧਾਨ ਦੀਪਕ ਬਾਂਸਲ ਦੀ ਅਗਵਾਈ ਦੇ ਵਿੱਚ ਆਪਣੇ ਪਿਤਾ ਸਵਰਗੀ ਸ਼੍ਰੀ ਰਵੀ ਬਾਂਸਲ ਜੀ ਦੀ ਯਾਦ ਦੇ ਵਿੱਚ ਗਿਆਰ੍ਹਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਹ ਖੂਨਦਾਨ ਕੈਂਪ ਥੈਲੀਸੀਮੀਆ ਦੇ ਬੱਚਿਆਂ ਦੇ ਲਈ ਲਗਾਇਆ ਗਿਆ, ਜਿਸ ਦੇ ਵਿੱਚ ਰਜਿੰਦਰਾ ਸਰਕਾਰੀ ਹਸਪਤਾਲ ਪਟਿਆਲਾ ਦੀ ਬਲੱਡ ਬੈਂਕ ਦੀ ਟੀਮ ਦੇ ਦੁਆਰਾ ਖੂਨ ਇਕੱਠਾ ਕੀਤਾ ਗਿਆ। ਇਹ ਕੈਂਪ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਰਿਹਾ, ਜਿਸ ਦੇ ਵਿੱਚ ਡੇਢ ਸੌ ਤੋਂ ਵੱਧ ਯੂਨਿਟ ਇਕੱਠੇ ਕੀਤੇ ਗਏ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਪ੍ਰਧਾਨ ਦੀਪਕ ਬਾਂਸਲ ਅਤੇ ਗਿਆਨ ਚੰਦ ਸ਼ਰਮਾ ਦਾ, ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਾਡੀ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਸੰਸਥਾ ਹੈ ਤੇ ਸਾਡਾ ਇਹ ਗਿਆਰ੍ਹਵਾਂ ਕੈਂਪ ਹੈ।
ਠੀਕ ਹੈ ਜੀ, ਤੇ ਕਿੰਨਾ ਕੁ ਰਿਸਪੌਂਸ ਮਿਲਦਾ, ਕੀ ਕਰਦੇ ਹੋ ਹਰ ਸਾਲ?
ਸਾਡੇ ਹਰ ਸਾਲ ਦੋ ਕੈਂਪ ਲੱਗਦੇ ਆ, ਬਾਕੀ ਜ਼ਰੂਰਤਮੰਦ ਨੂੰ ਕੋਈ ਚੀਜ਼ ਹੁੰਦੀ ਹੈ ਤਦ ਡੋਨੇਟ, ਬਾਕੀ ਲੰਗਰ ਵਗੈਰਾ ਹਰੇਕ ਧਰਮ ਦੇ ਲੰਗਰ ਲਾਉਂਦੇ ਆ। ਤੇ ਇਹ ਗਿਆਰ੍ਹਵਾਂ ਕੈਂਪ ਹੈ। ਸਾਲ 'ਚ ਅਸੀਂ ਦੋ ਕੈਂਪ ਲਾਉਂਦੇ ਹਾਂ, ਕਿ ਜਨਵਰੀ 'ਚ ਤੇ ਇੱਕ ਮਈ ਜੂਨ ਦੇ ਕਰੀਬ, ਕਿਉਂਕਿ ਮਈ ਜੂਨ 'ਚ ਗਰਮੀ ਹੁੰਦੀ ਹੈ ਤਾਂ ਬਲੱਡ ਦੀ ਜ਼ਿਆਦਾ ਰਿਕੁਆਇਰਮੈਂਟ ਹੁੰਦੀ ਹੈ। ਤੇ ਇਹ ਕੈਂਪ ਐਕਚੁਅਲੀ ਖਾਸ ਕਰ ਥੈਲੀਸੀਮੀਆ ਦੇ ਪੀੜਤ ਜਿਹੜੇ ਬੱਚੇ ਆ, ਉਹਨਾਂ ਨੂੰ ਦੇਖਦੇ ਹੋਏ ਲਾਇਆ ਜਾਂਦਾ ਹੈ, ਉਹਨਾਂ ਨੂੰ ਸੰਪਰਕ ਕੇ ਉਹਨਾਂ ਨੂੰ ਦਿੱਤਾ ਜਾਵੇ ਖੂਨ, ਤਾਂ ਇਹ ਕੈਂਪ ਸਾਡੇ ਘਰ ਵਿੱਚ ਹੀ ਲਾਇਆ ਜਾਂਦਾ ਸਾਡੀ ਸੰਸਥਾ ਵੱਲੋਂ।
ਕਿੱਥੇ ਦੀ ਟੀਮ ਆਈ ਹੈ?
ਅੱਜ ਰਜਿੰਦਰਾ ਹਸਪੀਟਲ ਦੀ ਟੀਮ ਆਈ ਹੋਈ ਹੈ।
ਤੇ ਅਹ, ਕਿੰਨਾ ਕੁ ਤੁਸੀਂ ਬਲੱਡ ਇਕੱਠਾ ਕਰਕੇ ਦਿੰਦੇ ਹੋ ਤੇ ਕਿਸ ਤਰ੍ਹਾਂ ਇਹ ਇੱਕ ਲੋਕਾਂ ਦੇ ਕੰਮ ਵਿੱਚ ਤੁਸੀਂ ਲੈ ਕੇ ਆਉਂਦੇ ਹੋ?
ਇਹ ਬਲੱਡ ਜਿਵੇਂ ਸਾਡਾ ਜਿਹੜਾ ਮਈ ਜੂਨ ਚ ਕੈਂਪ ਹੁੰਦਾ ਹੈ, ਇਸ 'ਚ ਅਸੀਂ ਡੇਢ ਸੌ ਦੇ ਡੇਢ ਸੌ ਤੋਂ ਦੋ ਸੌ ਦੇ ਕਰੀਬ ਯੂਨਿਟ ਕਰ ਦਿੰਦੇ ਹਾਂ ਤੇ ਜਨਵਰੀ ਵਾਲੇ 'ਚ ਤਿੰਨ ਸੌ। ਤਾਂ ਇਹ ਜਿਹੜਾ ਰਜਿੰਦਰਾ 'ਚ ਜਾਂਦਾ ਹੈ, ਤਾਂ ਉੱਥੇ ਲੋਕਾਂ ਨੂੰ ਜਿਹੜੇ ਥੈਲੀਸੀਮੀਆ ਦੇ ਪੀੜਤ ਬੱਚੇ ਹੈ, ਜਿਹਨਾਂ ਨੂੰ ਹਫ਼ਤੇ 'ਚ ਦੋ ਵਾਰੀ ਚੜ੍ਹਨਾ, ਇੱਕ ਵਾਰੀ ਚੜ੍ਹਨਾ, ਉਹਨਾਂ ਦੀ ਜ਼ਰੂਰਤ ਪੂਰੀ ਹੁੰਦੀ ਹੈ।
ਜੀ, ਜਿਹੜੇ ਉਪਰਾਲਾ ਕੀਤਾ।
ਮੈਂ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਸੁਸਾਇਟੀ ਦਾ ਜਨਰਲ ਸੈਕਟਰੀ। ਅੱਜ ਜਿਹੜਾ ਇਹ ਸਾਡਾ ਉਪਰਾਲਾ ਰਕਤਦਾਨ ਕੈਂਪ ਦਾ, ਇਹ ਬਹੁਤ ਵਧੀਆ ਸਾਡੀ ਸੰਸਥਾ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਇਸ ਦੇ ਵਿੱਚ ਰਜਿੰਦਰਾ ਹਸਪੀਟਲ ਬਲੱਡ ਬੈਂਕ ਦੀ ਟੀਮ ਪਹੁੰਚੀ ਹੈ ਤੇ ਇਹ ਜਿਹੜਾ ਬਲੱਡ ਹੈ, ਇਹ ਬਲੱਡ ਥੈਲਸੀਮੀਆ ਪੀੜਤਾ ਬੱਚਿਆਂ ਨੂੰ ਡੋਨੇਟ ਕੀਤਾ ਜਾਂਦਾ ਹੈ। ਤੇ ਇਸ ਦੇ ਵਿੱਚ ਸਾਡੇ ਕੈਂਪ ਦੇ ਵਿੱਚ ਬੜੇ ਲੋਕ ਉਤਸ਼ਾਹ ਨਾਲ ਬਲੱਡ ਡੋਨੇਟ ਕਰਨ ਲਈ ਪਹੁੰਚਦੇ ਨੇ ਕਿ ਸਾਡੀ ਸੰਸਥਾ ਜਿਹੜੀ ਹੈ ਉਹ ਬੜੇ ਦਿਲ ਜਾਨ ਤੋਂ ਉਰੇ ਮਿਹਨਤ ਕਰਦੀ ਹੈ, ਸੇਵਾ ਕਰਦੀ ਹੈ ਕਿ ਸਾਰਿਆਂ ਨੂੰ ਜਿਹੜਾ ਹੈ ਕਿ ਇੱਕ ਬਰਾਬਰ ਸਨਮਾਨ ਮਿਲੇ ਤੇ ਸ- ਆਪਣਾ ਰਿਫਰੈਸ਼ਮੈਂਟ ਦਾ ਬਹੁਤ ਵਧੀਆ ਇੰਤਜ਼ਾਮ ਸਾਡੀ ਸੰਸਥਾ ਵੱਲੋਂ ਕੀਤਾ ਜਾਂਦਾ ਹੈ।
ਇਹ ਦੀਪਕ ਬਾਂਸਲ ਪ੍ਰਧਾਨ ਜੈ ਸ਼੍ਰੀ ਰਾਮਲੀਲਾ ਵੈਲਫੇਅਰ ਕਲੱਬ ਦੀ ਤਰਫੋਂ ਗਿਆਰ੍ਹਵਾਂ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਗਰੀਬਾਂ ਵਾਸਤੇ ਜਿਹੜੇ ਐਕਸੀਡੈਂਟ 'ਚ ਦੁਰਘਟਨਾਗ੍ਰਸਤ ਹੋ ਜਾਂਦੇ ਹੈ ਔਰ ਉਹਨਾਂ ਦੀ ਮਾਲੀ ਹਾਲਾਤ ਐਸੀ ਹੁੰਦੀ ਹੈ ਕਿ ਉਹ ਬਲੱਡ ਖਰੀਦ ਨਹੀਂ ਸਕਦੇ, ਇਹਨਾਂ ਦਾ ਦਿੱਤਾ ਹੋਇਆ ਬਲੱਡ ਹਰ ਇੱਕ ਪੇਸ਼ੈਂਟ ਵਾਸਤੇ ਕੰਮ ਆਉਂਦਾ ਹੈ। ਬਲੱਡ ਜਿਹੜਾ ਹੈ, ਜ਼ਰੂਰ ਦਾਨ ਕਰਨਾ ਚਾਹੀਦਾ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।